ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਫੈਕਟਰੀ ਦੇ ਵਿੱਚ।
ਤੁਸੀਂ ਜੁੜ ਚੁੱਕੇ ਜੇ Subeg Singh ਦੇ ਚੈਨਲ ਨਾਲ। ਹਰ ਪਿੰਡ ਵਿੱਚ ਸਰਕਾਰ ਨੂੰ ਚਾਹੀਦਾ ਗਰਾਊਂਡ। ਜਿਹੜੇ ਪਿੰਡ ਵਿੱਚ ਗਰਾਊਂਡ ਨਹੀਂ ਹੈਗੀ, ਉੱਥੋਂ ਦੇ ਲੋਕ ਵੈਸੇ ਹੀ ਬਿਮਾਰ ਆ। ਤੇ ਆਹ ਸਾਡੇ ਚਾਚਾ ਜੀ ਆ, ਇਹਨਾਂ ਦੀ ਉਮਰ ਹੈਗੀ ਆ ਕੋਈ 70 ਦੇ ਸਾਲ, ਤੇ ਪੂਰੇ ਫਿੱਟ ਆ।
70 ਦੇ
ਅੱਜ ਮੁੰਡੇ ਦੇ ਨਾਲ ਇਹ ਦੌੜ ਲਾ ਸਕਦੇ ਆ। ਤੇ ਇੱਕ ਆ ਸਾਡੇ, ਇੱਕ ਆ ਮੁੰਡਾ, ਇਹਨੇ ਆਪਣਾ ਐਕਸਰਸਾਈਜ਼ ਲਾ ਰਿਹਾ। 10 ਕਿਲੋ weight ਆਪਣਾ ਘਟਾ ਲਿਆ ਇਹਨੇ, ਬਹੁਤ ਜ਼ਿਆਦਾ ਭਾਰ ਸੀ ਇਹਦਾ। ਤੇ ਜਿਸ ਪਿੰਡ 'ਚ ਗਰਾਊਂਡ ਹੈ, ਉੱਥੋਂ ਦੇ ਲੋਕ 50% ਜਿਹੜੇ ਸੁਖੀ ਹੈਗੇ ਆ। ਸਾਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੀਦੀ ਆ।
ਦੋ ਟੂਰਨਾਮੈਂਟ ਹੋ ਗਏ।
ਤੇ ਦੋ ਫੁੱਟਬਾਲ ਦੇ ਟੂਰਨਾਮੈਂਟ, ਨਿੱਕੇ ਨਿੱਕੇ ਬੱਚੇ ਬੜੇ ਤਿਆਰ ਹੋ ਰਹੇ ਆ। ਇਸ ਕਰਕੇ ਸਾਨੂੰ ਸਾਰਿਆਂ ਨੂੰ ਐਕਸਰਸਾਈਜ਼ ਕਰਨੀ ਚਾਹੀਦੀ ਆ। ਸਰਕਾਰਾਂ ਨੂੰ ਚਾਹੀਦਾ, ਪੰਚਾਇਤਾਂ ਨੂੰ ਚਾਹੀਦਾ ਵੀ ਪਿੰਡਾਂ 'ਚ ਗਰਾਊਂਡ ਜਿਹੜੀ ਆ ਹੋਵੇ। ਪੰਜਾਬ ਪੁਲਿਸ।
ਮੇਜਰ ਸਾਹਿਬ।
ਠੀਕ, ਠੀਕ।